ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ RK Sharma boutique ਤੇ। ਅੱਜ ਆਪਾਂ ਤੁਹਾਨੂੰ ਸਲਵਾਰ ਦੀ ਕਟਿੰਗ ਬਾਰੇ ਦੱਸਾਂਗੇ। ਆਓ ਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ ਸਲਵਾਰ ਦੀ ਕਟਿੰਗ। ਜੀ, ਸਭ ਤੋਂ ਪਹਿਲਾਂ ਆਪਾਂ ਕਟਿੰਗ ਕਰਾਂਗੇ ਪੱਲਿਆਂ ਦੀ। ਸਲਵਾਰ ਦੀ ਲੰਬਾਈ ਹੈਗੀ ਆਪਣੇ ਕੋਲੇ 31 ਇੰਚ, 4 ਇੰਚ ਆਪਾਂ ਇਹਦੇ ਵਿੱਚ ਬੈਲਟ ਦਾ ਕੱਢ ਕੇ ਫਿਰ 31 ਇੰਚ ਉਹ ਕਰਾਂਗੇ। ਉਹ ਹੈਗੀ ਆਪਣੇ ਕੋਲੇ ਇਹ 35 ਇੰਚ। ਉੱਪਰੋਂ 4 ਇੰਚ ਬੈਲਟ ਦਾ ਕੱਟ ਦਾਂਗੇ। ਲੰਬਾਈ 31 ਇੰਚ ਲੈਣੀ ਹੈ। ਚੌੜਾਈ ਆਪਾਂ ਪੱਲਿਆਂ ਦੀ ਲੈਣੀ ਹੈ 12 ਇੰਚ। ਚੌੜਾਈ ਦੀ 12-12 ਇੰਚ ਦੀ ਨਿਸ਼ਾਨੀ ਲਾ ਲਾਂਗੇ। ਇਹਦੇ ਵਿੱਚੋਂ 6 ਇੰਚ ਮੂਹਰੀ ਆ ਜੂਗੀ ਆਪਣੀ। 12-12 ਇੰਚ ਦੀ ਨਿਸ਼ਾਨੀ ਲਾ ਕੇ 6 ਇੰਚ ਮੂਹਰੀ ਆ ਜੂਗੀ। ਇਹ ਆਪਣੇ ਦੋ ਨੇ ਆ ਦੇਖੋ, ਦੋ ਪੱਲੇ ਹੋ ਜਾਣਗੇ। ਹੁਣ ਆਪਾਂ ਇਹਦੀ ਇੱਥੋਂ ਕਰਾਂਗੇ ਕਟਿੰਗ। ਹਾਂਜੀ, ਆਹ ਆਪਣੇ ਹੋ ਗਏ ਪੱਲੇ। ਆਪਾਂ ਇਹਨਾਂ ਦੇ ਇੱਥੋਂ ਵੀ ਕਟਿੰਗ ਕਰ ਲਾਂਗੇ। ਆਹ ਦੋ ਪੱਲੇ ਹੋ ਗਏ ਆਪਣੇ 12-12 ਇੰਚ ਦੀ ਚੌੜਾਈ ਦੇ, 31 ਇੰਚ ਦੀ ਲੰਬਾਈ ਦੇ। ਇਸ ਤਰ੍ਹਾਂ ਫੋਲਡ ਕਰਕੇ ਨਾ ਹੁਣ ਆਪਾਂ ਇੱਕ ਵਾਰੀ ਹੋਰ ਫੋਲਡ ਕਰ ਲੈਣਾ ਦੋਨਾਂ ਪੱਲਿਆਂ ਨੂੰ। ਇੱਥੇ ਨੀਚੇ ਮੂਰੀ ਕੰਨੀ ਟੱਕ ਲਾ ਲਓ, ਇਹਦੀ ਨਿਸ਼ਾਨੀ ਬਣ ਜੂਗੀ ਆਪਣੀ। ਠੀਕ ਹੈ ਜੀ। ਇਧਰੋਂ ਆਪਾਂ 1 ਇੰਚ ਦੀ ਕਾਟ ਪਾਵਾਂਗੇ ਉੱਪਰੋਂ ਫੋਲਡ ਵਾਲੀ ਸਾਈਡ ਤੋਂ 1 ਇੰਚ ਦੀ ਕਾਟ ਪਾਵਾਂਗੇ ਜਿਹੜਾ ਇਹ ਆਪਣੇ ਦੋਨੇ ਪੱਲੇ ਬਣ ਗਏ ਜੀ। ਇਹ ਜੋ ਆਪਾਂ ਕਟਿੰਗ ਕਰਾਂਗੇ ਜੀ ਬੈਲਟ ਦੀ। ਬੈਲਟ ਆਪਣੇ ਕੋਲੇ ਹੈਗੇ 22 ਇੰਚ ਤਿਆਰ, 1 ਇੰਚ ਆਪਾਂ ਵੱਧ ਲਵਾਂਗੇ, 23 ਇੰਚ ਚੌੜਾਈ ਦੇ ਵਿੱਚ, ਤੇ ਇੱਥੋਂ ਲੰਬਾਈ ਦੇ ਵਿੱਚ ਲਵਾਂਗੇ ਨਾ ਆਪਾਂ 7 ਇੰਚ। 7 ਇੰਚ ਹੋ ਗਿਆ, ਠੀਕ ਹੈ। ਇਧਰੋਂ ਵੀ 7 ਇੰਚ ਲਾ ਕੇ, ਵਿਚਾਲੋਂ 7 ਇੰਚ ਲਾ ਕੇ ਫਿਰ ਇਹਨੂੰ ਆਪਾਂ ਇਸ ਤਰ੍ਹਾਂ ਇੱਥੋਂ ਫੋਲਡ ਕਰ ਲਾਂਗੇ ਨਿਸ਼ਾਨੀ ਤੋਂ। 7-7 ਇੰਚ ਦੀ ਨਿਸ਼ਾਨੀ ਲਾ ਕੇ ਫੋਲਡ ਕਰਕੇ ਆਪਣੇ ਕੋਲੇ ਦੋ ਪੀਸ ਬਣ ਜਾਣਗੇ ਫਿਰ, ਇੱਕ ਉੱਪਰ ਇੱਕ ਨੀਚੇ। ਇੰਚ ਦੀ ਚੌੜਾਈ ਤੇ 7 ਇੰਚ ਦੀ ਹੋ ਗਈ ਇਹ ਲੰਬਾਈ।
ਬਸ ਇਸੇ ਤਰ੍ਹਾਂ ਨਿਸ਼ਾਨੀ ਲਾ
ਕੇ ਉਸ ਨਿਸ਼ਾਨੀਆਂ ਦੇ ਉੱਪਰ ਆਪਾਂ ਇਹਨੂੰ ਕੱਟ ਲੈਣਾ। ਠੀਕ ਹੈ ਜੀ। ਹਾਂਜੀ, ਆਹ ਦੇਖੋ, ਇਸ ਤਰ੍ਹਾਂ ਹੋ ਗਈ ਸੀ। ਹੁਣ ਇੱਥੋਂ ਵੀ ਕੱਟ।
ਹਾਂਜੀ, ਆ ਲਓ, ਇਹ ਆਪਣੀ ਬੈਲਟ ਕਟਿੰਗ ਹੋ ਗਈ, ਇਹਦੇ ਦੋ ਪੀਸ ਹੋ ਗਏ। 22, 23 ਇੰਚ ਦੀ ਚੌੜਾਈ ਹੋ ਗਈ, 22 ਇੰਚ ਤਿਆਰ ਕਰਨੀ ਹੈ, 7 ਇੰਚ ਦੀ ਲੰਬਾਈ ਹੋ ਗਈ। ਇਹਦੇ ਵਿੱਚ 4 ਇੰਚ ਆਪਣੀ ਲੰਬਾਈ ਦੀ ਬੈਲਟ ਤਿਆਰ ਹੋ ਜਾਊਗੀ। ਆਪਾਂ ਹੁਣ ਕੁੰਦਿਆਂ ਦੀ ਲੰਬਾਈ ਲਵਾਂਗੇ ਜੀ। ਜਿੰਨੀ ਹੀ ਆਪਾਂ ਆ ਜਿਹੜੀ ਆਪਣੇ ਕੋਲੇ ਕੰਨੀ ਹੈ, ਇਹ ਬਾਹਰ ਕੱਢ ਦਾਂਗੇ, ਠੀਕ ਹੈ, ਕੰਨੀ ਵਿੱਚ ਨਹੀਂ ਲੈ ਕੇ ਆਉਂਦੇ ਹੈਗੇ। ਜਿੰਨੀ ਲੰਬਾਈ ਆਪਾਂ ਪੱਲਿਆਂ ਦੀ ਲੈਤੀ ਸੀ, 4 ਇੰਚ ਬਾਹਰ ਕੱਢ ਕੇ 35 ਇੰਚ ਦਾ ਲਾਇਆ ਸੀ, ਤਾਂ ਬਾਅਦ ਚ 31 ਇੰਚ ਰਹਿ ਗਿਆ ਸੀ। 31 ਇੰਚ ਹੀ ਆਪਾਂ ਇਹਦੀ ਲੰਬਾਈ ਲਾਵਾਂਗੇ। 31 31 ਇੰਚ ਦੀਆਂ ਆਪਾਂ ਇਹਦੀਆਂ ਦੋ ਲੰਬਾਈਆਂ ਲਾ ਲਾਂਗੇ।
ਇਸੇ ਤਰ੍ਹਾਂ 31 ਇੰਚ ਅੱਗੇ ਲਾ ਲਾਂਗੇ।
31 31 ਇੰਚ ਦੋ ਲੰਬਾਈਆਂ ਹੋ ਗਈਆਂ ਜੀ। ਹੁਣ ਇਸ ਲੰਬਾਈ ਨੂੰ ਇੱਥੋਂ ਫੋਲਡ ਕਰਕੇ ਇਹਦੇ ਨਾਲ ਮਿਲਾ ਲਾਂਗੇ। ਹਾਂਜੀ, ਆ ਦੇਖੋ, ਹੁਣ ਆਪਾਂ ਕਰਾਂਗੇ ਕੁੰਦਿਆਂ ਦੀ ਕਟਿੰਗ। ਆਪਾਂ 31 31 ਇੰਚ ਦੀਆਂ ਦੋ ਲੰਬਾਈਆਂ ਲੈ ਲਈਆਂ, ਠੀਕ ਹੈ ਜੀ। 4 ਇੰਚ ਬੈਲਟ ਦਾ ਕੱਢ ਕੇ, ਇੱਧਰੋਂ ਵੀ 31, ਉੱਧਰੋਂ ਵੀ 31। ਜਿਹੜਾ ਆਪਾਂ ਆਸਣ ਕੱਢਣਾ, ਆਪਾਂ ਆਸਣ ਨਹੀਂ ਲੈਤਾ, ਇਹ ਹਲਕੀ ਸਲਵਾਰ ਬਣਾਉਣ ਕਰਕੇ ਆਸਣ ਆਪਾਂ ਇਹਦੇ ਵਿੱਚੋਂ ਲਵਾਂਗੇ, ਠੀਕ ਹੈ ਜੀ। 31 ਇੰਚ ਦੀ ਲੰਬਾਈ ਲੈ ਲਈ। ਇੱਧਰੋਂ ਆਪਾਂ ਮੂਹਰੀ ਇੱਥੋਂ ਰੱਖਣੀ ਹੈ। ਆਪਣੇ ਕੋਲੇ ਪੱਲਿਆਂ ਦੇ ਵਿੱਚੋਂ ਆਊਗੀ 6 ਇੰਚ ਮੂਹਰੀ, 6 ਦੇ ਵਿੱਚੋਂ ਅੱਧਾ ਇੰਚ ਆ ਜਾਊਗਾ ਇੱਥੇ ਸਿਲਾਈ ਦਾ, 5.5 ਰਹਿ ਜਾਊਗੀ ਜੀ। ਤੇ 5.5 ਦੇ ਵਿੱਚ ਆਪਾਂ 6 ਇੰਚ ਮੂਹਰੀ ਉਹ ਤਿਆਰ ਕਰਨੀ ਹੈ, ਤਾਂ 2 ਇੰਚ ਆਪਾਂ ਇਹਦੇ ਵਿੱਚ ਹੋਰ ਲਵਾਂਗੇ, ਠੀਕ ਹੈ ਜੀ। 8 ਇੰਚ ਤੇ ਲਾਵਾਂਗੇ ਆਪਾਂ ਨਿਸ਼ਾਨੀ। ਤੇ ਹੁਣ ਆਪਾਂ 2 ਇੰਚ ਇੱਧਰੋਂ, ਇਹਦਾ ਆਪਾਂ ਸਲਵਾਰ ਦਾ ਕੀ ਕਰਨਾ ਹੁੰਦਾ, ਜਿੱਧਰੋਂ ਆਪਾਂ ਇਹਦਾ ਆਸਣ ਲੈਂਦੇ ਹੁੰਦੇ ਆ, ਉਹਦੇ ਉਲਟ ਦੂਜੀ ਸਾਈਡ ਆਸਣ ਲੈਂਦੇ ਹੁੰਦੇ ਆ, ਠੀਕ ਹੈ ਜੀ। ਇਹਦੀ ਲੰਬਾਈ ਉਲਟ ਹੁੰਦੀ ਹੈ। ਹੁਣ ਇਹਦੀ ਆਪਾਂ ਲੰਬਾਈ ਇੱਧਰੋਂ ਲੈ ਕੇ ਪਰਲੇ ਪਾਸੇ ਆਸਣ ਲਵਾਂਗੇ। ਇੱਥੋਂ ਲਾਵਾਂਗੇ ਮੂਹਰੀ ਦੀ ਨਿਸ਼ਾਨੀ ਆਪਾਂ 2 ਇੰਚ ਤੇ। 2 ਇੰਚ ਤੇ ਮੂਹਰੀ ਦੀ ਨਿਸ਼ਾਨੀ ਲਾ ਕੇ ਹੁਣ ਇਹਦੇ ਵਿੱਚੋਂ ਆਪਾਂ ਇਹਨੂੰ ਇਸ ਤਰ੍ਹਾਂ ਰੱਖ ਕੇ ਐਵੇਂ ਇਹਦੇ ਨਾਲ ਮਿਲਾ ਲੈਣਾ। ਤ੍ਰਿਸ਼ਾ ਨੂੰ ਕਹੀਂ ਹੱਥ ਰੱਖੋ। ਇਹਨੂੰ ਐਵੇਂ ਤਿਰਛਾ ਮਿਲਾ ਲਾਂਗੇ ਜੀ ਆਪਾਂ ਆਪਸ ਦੇ ਵਿੱਚ ਨਿਸ਼ਾਨੀਆਂ ਨੂੰ, ਮੂਹਰੀ ਦੀਆਂ ਨੂੰ, ਠੀਕ ਹੈ ਜੀ। ਇਹ ਜਿਹੜੇ ਮੂਹਰੇ ਦੇ ਨਿਸ਼ਾਨ ਤਿਰਛਾ ਮਿਲਾ ਲਿਆ ਆਪਸ 'ਚ। ਹੁਣ ਆਪਾਂ ਇੱਥੋਂ ਇਹਦੀ ਕਟਾਈ ਕਰ ਦਾਂਗੇ, ਠੀਕ ਹੈ। ਕੱਟਣ ਤੋਂ ਬਾਅਦ ਜਿਹੜਾ ਆਪਣਾ ਆਹ ਰਹਿ ਗਿਆ ਹਿੱਸਾ ਇੱਧਰੋਂ, ਇੱਥੋਂ ਆਪਾਂ ਨਿਸ਼ਾਨੀ ਲਾਉਣੀ ਹੈ ਆਸਣ ਦੀ। 10 ਇੰਚ ਆਸਣ ਲੈਣਾ ਆਪਾਂ। ਇਸ ਤਰ੍ਹਾਂ ਇਸੇ ਲਾਈਨ ਤੋਂ ਐਵੇਂ ਆਪਾਂ ਨਿਸ਼ਾਨੀ ਲਾਉਣੀ ਆ ਆਸਣ ਦੀ 10 ਇੰਚ ਦੀ। ਇੱਧਰੋਂ ਵੀ, ਇੱਧਰੋਂ ਇੱਧਰਲੀ ਸਾਈਡ ਤੋਂ, ਮੂਹਰੀ ਵਾਲੀ ਸਾਈਡ ਤੋਂ ਲਾਉਣੀਆਂ ਨੇ ਇਹ ਨਿਸ਼ਾਨੀਆਂ। ਇੱਥੋਂ ਇੱਥੇ ਆ ਜਾਊਗੀ 10 ਇੰਚ।
ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਆ ਗਿਆ ਜਿਹੜੀ ਆਸਣ ਦੀ ਨਿਸ਼ਾਨੀ ਲਾਈ ਸੀ, ਇਹਨੂੰ ਕਟਿੰਗ ਕਰਾਂਗੇ। ਹਾਂਜੀ, ਦੇਖੋ, ਇਹ ਹੋ ਗਈ ਕੁੰਦਿਆਂ ਦੀ ਕਟਿੰਗ। ਇਹ ਕੁੰਦਿਆਂ ਦੀ ਕਟਿੰਗ ਹੋ ਗਈ। ਆਪਣੇ ਚਾਰ ਕੁੰਦੇ ਹੋ ਗਏ, ਦੋ ਆ ਹੋ ਗਏ ਤੇ ਦੋ ਆ ਹੋ ਗਏ ਨੀਚੇ। ਇਹ ਆਪਣੇ ਚਾਰ ਕੁੰਦੇ ਹੋ ਗਏ। ਤੇ ਆਪਣੀ ਸਲਵਾਰ ਦੀ ਕਟਿੰਗ ਹੋ ਗਈ ਜੀ। ਆਹ ਬੈਲਟ ਹੋ ਗਈ ਆਪਣੀ, ਆਹ ਆਪਣੇ ਪੱਲੇ ਹੋ ਗਏ, ਆਹ ਆਪਣੇ ਕੁੰਦੇ ਹੋ ਗਏ ਜੀ। ਆਪਾਂ ਇਸ ਤਰ੍ਹਾਂ ਵਲ ਪਾ ਕੇ ਤੁਹਾਨੂੰ ਦਿਖਾਤਾ ਵੀ ਇਸ ਤਰ੍ਹਾਂ ਰੈਡੀ ਹੋਊਗੀ ਇਹ। ਸਟਿਚਿੰਗ ਕਰਨੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਦੇ ਵਿੱਚੋਂ ਕੁਝ ਵੀ ਵਧੀਆ ਲੱਗਿਆ ਹੋਵੇ ਜਾਂ ਸਿੱਖਣ ਨੂੰ ਮਿਲਿਆ ਹੋਵੇ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ ਜੀ।